जय माँ चिंतपूर्णी सेवक सभा की ओर से ये लास्ट शनिवार को देव देवभूमि हिमाचल की ओर से ये यात्रा हमारे चेयरमैन राज मेहता जी, राजन मेहता जी और उनके सभी साथी और बीच जो कौंसल में हमारे पहुँचे हैं सैला जी, पखना साहब, डॉक्टर अरोड़ा जी और हमारे प्रधान हरदेव जी और भी सारे राजनीतिक पहुँचे हैं। इनके सहयोग के द्वारा ये यात्रा भिन्न भिन्न स्थानों में जाते हैं, सभी को दर्शन करवा के फिर वापस दरबार में लाते हैं। ये बड़े भाग्य है जो हमारी भारत की संस्कृति का साथ संस्कारों के द्वारा जोड़ा जाता है।
ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਜੈ ਮਾਤਾ ਦੀ ਜੀ। ਹਰ ਮਹੀਨੇ ਅਖੀਰਲੇ ਸ਼ਨੀਵਾਰ ਪਿਛਲੇ ਕਈ ਸਾਲਾਂ ਤੋਂ ਮਾਤਾ ਚਿੰਤਪੁਰਨੀ ਸੇਵਕ ਸਭਾ, ਜਿਨ੍ਹਾਂ ਦੇ ਪ੍ਰਧਾਨ ਹਰਦੇਵ ਜੀ, ਸਾਡੇ ਰਾਜਨ ਜੀ, ਆਪਣੀ ਸਮੂਹ ਟੀਮ ਦੇ ਨਾਲ ਮਾਤਾ ਚਿੰਤਪੁਰਨੀ ਜੀ ਤੇ ਹੋਰ ਵੀ ਧਾਰਮਿਕ ਸਥਾਨ ਆ, ਉਹਨਾਂ ਦੇ ਦਰਸ਼ਨਾਂ ਲਈ ਇਹ ਸੇਵਾ ਨਿਭਾ ਰਹੇ ਆ। ਤੇ ਅੱਜ ਵੀ ਸਾਡੇ ਵਿੱਚ ਪਹੁੰਚੇ ਸਾਡੇ ਮਾਤਾ ਜੀ ਆਰਤੀ ਦੇਵਾ ਜੀ, ਸਾਡੇ ਬੜੇ ਸਤਿਕਾਰਯੋਗ ਡਾਕਟਰ ਅਰੋੜਾ ਜੀ, ਸ਼ੈਲਾ ਜੀ, ਹੋਰ ਵੀ ਜਿੰਨੇ ਵੀ ਸਾਡੇ ਵਿੱਚ ਸਤਿਕਾਰਯੋਗ, ਇਹ ਸਾਰਿਆਂ ਦਾ ਬੜਾ ਧੰਨਵਾਦ ਹੈ ਕਿ ਜਿਹੜਾ ਆਪਣਾ ਇੰਨਾ ਕੀਮਤੀ ਸਮਾਂ ਕੱਢ ਕੇ ਇੱਥੇ ਆਉਂਦੇ ਆ ਤੇ ਯੋਗਦਾਨ ਪਾਉਂਦੇ ਆ। ਤੇ ਇਸੇ ਤਰ੍ਹਾਂ ਪ੍ਰਮਾਤਮਾ ਕਿਰਪਾ ਬਣਾਈ ਰੱਖੇ। ਇਹ ਬੱਸਾਂ ਅੱਜ ਤਿੰਨ ਆ, ਕੱਲ੍ਹ ਤੋਂ ਅਗਲੇ ਮਹੀਨੇ ਪੰਜ ਹੋਣ, ਦਸ ਹੋਣ, ਤੇ ਇਹੋ ਸੇਵਾ ਨਿਭਾਉਂਦੇ ਰਹਿਣ।
ਜੈ ਮਾਂ ਚਿੰਤਪੁਰਨੀ। ਬਹੁਤ ਬਹੁਤ ਵਧਾਈ। ਅੱਜ ਇੱਕ ਵਾਰ ਫੇਰ ਆਖਰੀ ਸ਼ਨੀਵਾਰ ਨੂੰ ਜੈ ਮਾਂ ਚਿੰਤਪੁਰਨੀ ਛੇਹਰਟਾ ਮੰਡਲ ਵੱਲੋਂ ਬੱਸਾਂ ਦਾ ਕਾਫਲਾ ਜਿਹੜਾ ਵਾ ਉਹ ਮਾਂ ਚਿੰਤਪੁਰਨੀ ਦੇ ਦਰਸ਼ਨਾਂ ਲਈ ਜਾ ਰਿਹਾ। ਮੈਂ ਰਾਜਨ ਮਹਿਤਾ ਜੀ ਨੂੰ ਔਰ ਪੂਰੀ ਟੀਮ ਨੂੰ, ਜਿਹੜੀ ਇਹ ਸੁਸਾਇਟੀ ਹੈ ਜਿਹੜੀ ਕੰਮ ਕਰ ਰਹੀ ਹੈ ਸਨਾਤਨ ਦਾ, ਕਿ ਮਾਤਾ ਰਾਣੀ ਇਹਨਾਂ ਤੇ ਇਸੇ ਤਰ੍ਹਾਂ ਕਿਰਪਾ ਬਣਾਈ ਰੱਖੇ ਔਰ ਇਹ ਕੰਮ ਇਸੇ ਤਰ੍ਹਾਂ ਲਗਾਤਾਰ ਸਨਾਤਨ ਦਾ ਕਰਦੇ ਰਹਿਣ। ਔਰ ਇਹ ਤਾਕਤ ਵੀ ਸਨਾਤਨ ਦੀ ਇਹੀ ਹੈ ਕਿ ਅੱਜ ਨੌਜਵਾਨ ਜਿਹੜੇ ਆ ਉਹ ਸਨਾਤਨ ਨਾਲ ਜੁੜ ਰਹੇ ਆ, ਐਸੇ ਨੌਜਵਾਨਾਂ ਦੀ ਮਿਹਨਤ ਦਾ ਸਦਕਾ ਹੈ। ਮੈਂ ਇੱਕ ਵਾਰ ਫੇਰ ਇਹਨਾਂ ਨੂੰ ਬਹੁਤ ਸਾਰੀ ਵਧਾਈ ਦੇਵਾਂਗਾ ਕਿ ਮਾਤਾ ਰਾਣੀ ਇਹਨਾਂ ਤੇ ਬਹੁਤ ਬਹੁਤ ਕਿਰਪਾ ਕਰੇ ਔਰ ਇਹ ਧਰਮ ਦਾ ਕੰਮ ਇਸੇ ਤਰ੍ਹਾਂ ਕਰਦੇ ਰਹਿਣ।
ਮੈਂ ਇਸ ਮੰਡਲੀ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਇਹ ਬੜਾ ਅੱਛਾ ਸਨਾਤਨ ਦਾ ਕੰਮ ਕਰ ਰਹੇ। ਪਰਮਾਤਮਾ ਇਹਨਾਂ ਨੂੰ ਹੋਰ ਮਿਹਨਤ ਬਲ ਬਖਸ਼ੇ ਤਾਂ ਕਿ ਹੋਰ ਮਿਹਨਤ ਕਰਕੇ ਇਸ ਤਰ੍ਹਾਂ ਸਾਰੇ ਸਨਾਤਨ ਲੋਕਾਂ ਨੂੰ ਆਪਣੇ ਨਾਲ ਜੋੜਦੇ ਰਹਿਣ ਔਰ ਇਹ ਆਪਣੇ ਧਰਮ ਦਾ ਪ੍ਰਸਾਰ ਕਰਨ। ਮੈਂ ਇਹਨਾਂ ਦਾ ਬਹੁਤ ਬਹੁਤ ਦਿਲੋਂ ਧੰਨਵਾਦੀ ਹਾਂ ਕਿ ਇੰਨੀ ਮਿਹਨਤ ਕਰ ਰਹੇ ਆ ਔਰ ਪਰਮਾਤਮਾ ਇਹਨਾਂ ਨੂੰ ਹੋਰ ਇਹਨਾਂ ਤੇ ਕਿਰਪਾ ਕਰਨ। ਹਰ ਜਗ੍ਹਾ ਤੇ ਮੈਂ ਇਹਨਾਂ ਨਾਲ ਖੜ੍ਹਾ, ਜਿਸ ਤਰ੍ਹਾਂ ਦੀ ਮੇਰੀ ਸੇਵਾ ਲੱਗੇਗੀ ਮੈਂ ਕਰਾਂਗਾ।
ਇਹ ਮਾਂ ਚਿੰਤਪੁਰਨੀ ਸੇਵਕ ਸਭਾ ਦੇ ਪ੍ਰਧਾਨ ਜੀ ਰਾਜਨ ਜੀ, ਹਰਦੇਵ ਜੀ, ਪਹਿਲੋਂ ਤੇ ਵਧਾਈ ਦਿੰਦਾ ਮੈਂ ਇਹਨਾਂ ਟੀਮ ਨੂੰ ਤੇ ਬਹੁਤ ਵਧੀਆ ਕੰਮ ਕਰ ਰਹੇ ਆ ਇਹ। ਮਾਤਾ ਰਾਣੀ ਚਿੰਤਪੁਰਨੀ ਮਾਤਾ ਜੀ ਇਹਨਾਂ ਦੇ ਇਦਾਂ ਹੀ ਕਿਰਪਾ ਬਣਾਈ ਰੱਖਣ ਤੇ ਹਰ ਮਹੀਨੇ ਇਦਾਂ ਹੀ ਤਿੰਨ, ਦੋ, ਪੰਜ, ਸੱਤ, ਦਸ ਬੱਸਾਂ ਇੱਦਾਂ ਹੀ ਖੜਦੇ ਹਨ। ਬਹੁਤ ਬਹੁਤ ਵਧਾਈ।
ਸਭ ਨੂੰ ਪਹਿਲੋਂ ਮੈਂ ਧੰਨਵਾਦੀ ਹਾਂ ਮਾਂ ਆਰਤੀ ਦੇਵਾ ਜੀ ਦਾ, ਜੋ ਹਰ ਵਾਰੀ ਸਾਨੂੰ ਆਸ਼ੀਰਵਾਦ ਦੇਣ ਆਉਂਦੇ ਨੇ, ਤੇ ਸਾਡੇ ਅਰਵਿੰਦ ਭਕਨਾ ਵੀਰ ਜੀ, ਸਾਡੇ ਖੰਨਾ ਬ੍ਰਦਰ ਜੀ, ਸਾਡੇ ਵਿਨਾਸ਼ ਸ਼ੈਲਾ ਜੀ ਤੇ ਖਾਸ ਤੌਰ ਤੇ ਸਾਡੇ ਡਾਕਟਰ ਅਰੋੜਾ ਜੀ, ਜਿਹੜੇ ਸਾਡੇ ਕੋਲ ਅੱਜ ਪਹੁੰਚੇ ਨੇ ਤੇ ਸਾਡਾ ਬਹੁਤ ਹੀ ਮਨੋਬਲ ਵਧਾਇਆ। ਅਸੀਂ ਇਹ ਬੱਸ ਯਾਤਰਾ ਆਪਣੇ ਬੱਚੇ ਨੂੰ ਆਪਣੇ ਧਰਮ ਦੇ ਨਾਲ ਜੋੜਨ ਵਾਸਤੇ ਕੀਤੀ ਆ, ਤਾਂ ਜੋ ਸਾਡੇ ਬੱਚੇ ਜਿਹੜੇ ਹੋਰ ਧਰਮਾਂ ਵਿੱਚ ਤੁਰੇ ਜਾਂਦੇ ਸੀ, ਜਿਹੜੇ ਆਪ ਵਰਗਲਾ ਕੇ ਬੱਚਿਆਂ ਨੂੰ ਦੂਜੇ ਬੰਨੇ ਲਾਈ ਜਾਂਦੇ ਸੀ, ਉਹ ਆਪਣੇ ਧਰਮ ਦੇ ਨਾਲ ਜੁੜੇ ਰਹਿਣ ਤੇ ਇਸੇ ਤਰ੍ਹਾਂ ਆਪਣੇ ਸਨਾਤਨ ਨੂੰ ਅੱਗੇ ਵਧਾਉਣ।